ਵੀ ਮੈਂ ਦੋ ਕੁ ਮਿੰਟ ਸੁਣ ਲਾਂ ਉਹਨੇ ਦੇਖੀ।
ਆਪਣੇ ਖੁਸ਼ ਪਾਗਲ ਹੋ ਗਿਆ ਯਾਰ।
ਸਤਿਗੁਰੂ ਦਾਤਾ ਦਇਆਲ ਹੈ, ਜਿਸ
ਇੰਨਾ ਨਗਾਰਾ ਆ ਗਿਆ ਨੂੰ ਪਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਜਿਹੜਾ ਵਾ ਇਹੋ ਜਿਹੀ ਜਗ੍ਹਾ ਦੇ ਉੱਤੇ ਪ੍ਰਕਾਸ਼ ਕਰੀਦਾ ਵਾ। ਗੁਰੂ ਸਾਹਿਬ ਜੀ ਦੀ ਮਹਾਨਤਾ ਦਾ ਪਤਾ ਹੀ ਨਹੀਂ ਤੁਹਾਨੂੰ। ਤੁਹਾਨੂੰ ਗੁਰੂ ਸਾਹਿਬ ਜੀ ਦੀ ਮਹਾਨਤਾ ਦਾ ਪਤਾ ਹੋਵੇ। ਗੁਰੂ ਸਾਹਿਬ ਵੇਖੋ ਕਿੰਨੇ ਭਮੱਕੜ, ਕਿੰਨੀਆਂ ਮੱਖੀਆਂ, ਹਨੇਰੀ ਇੰਨੀ ਵਗਣ ਦੀ ਬਾਹਰ, ਘੱਟੋ ਘੱਟੀ ਮਹਾਰਾਜ ਦਾ ਸਰੂਪ ਹੋਇਆ। ਗੁਰਬਾਲੇ ਸਾਹਿਬ ਝੜ ਕੇ ਵੇਖੋ, ਮਾੜਾ ਜਿਹਾ ਐਂ ਕਰਕੇ ਵੇਖੋ ਕਿੰਨਾ ਘੱਟਾ ਹੋਊਗਾ। ਥੋੜਾ ਬਹੁਤਾ ਸ਼ਰਮ ਕਰੋ ਯਾਰ, ਥੋੜੀ ਬਹੁਤੀ। ਤੁਸੀਂ ਨਹੀਂ ਸ਼ਰਮ ਕਰਨੀ ਤੇ ਕਿਹਨੇ ਸ਼ਰਮ ਕਰਨੀ? ਸ਼ਰਮ ਤੇ ਕਰ ਲਓ ਥੋੜੀ ਜਿਹੀ। ਇੰਨੀ ਜ਼ਿਆਦੀ ਹਨੇਰੀ ਵਗਣ ਦੀ, ਘੱਟਾ ਮਹਾਰਾਜ ਦੇ ਉੱਤੇ ਪੈਣ ਡਿਆ। ਮਹਾਰਾਜ ਨੂੰ ਕਹਿੰਦੇ ਵਾਹ ਵਾਹ ਬਾਣੀ ਨਿਰੰਕਾਰ ਹੈ, ਗੁਰਬਾਣੀ ਇਸ ਜਗ ਮਹਿ ਚਾਨਣ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਸਿੱਖਾਂ ਨੂੰ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਹੋਏ ਗੁਰੂ ਗ੍ਰੰਥ ਸਾਹਿਬ ਆ, ਤੇ ਤੁਸੀਂ ਲਿਆ ਕੇ ਕਬਰ ਦੇ ਉੱਤੇ ਪ੍ਰਕਾਸ਼ ਕਰਤਾ। ਇਹ ਤਾਂ ਮਾਫੀਆਂ ਮੰਗਣ ਨਾਲ ਨਹੀਂ ਕੋਈ ਗੱਲ ਬਣਨੀ ਤੁਹਾਡੀ।
ਨਹੀਂ ਨਾ ਕਿ ਹੁਣ ਜਿੱਦਾਂ ਕਿ ਉਹ ਦੂਜੀ ਜਗ੍ਹਾ ਸਮਝਦੇ ਹਾਂ ਤੇ ਉਹ ਉਹ ਤਾਂ ਕੋਈ ਗੱਲ ਨਹੀਂ ਆ।
ਤੁਸੀਂ ਕਹਿੰਦੇ ਸ਼ਹੀਦਾਂ ਦਾ ਸਥਾਨ ਆ, ਸ਼ਹੀਦਾਂ ਦਾ ਸਥਾਨ ਹੁੰਦਾ ਆ ਇਹ ਸ਼ਹੀਦਾਂ ਦਾ ਸਥਾਨ ਆ।
ਸ਼ਹੀਦਾਂ ਦਾ ਨਹੀਂ ਆ ਯਾਰ, ਨਾ ਮੈਂ ਨਾ ਸੰਤਾਂ ਨੂੰ ਗਾਂਹ ਕਹੇ ਸੰਤਾਂ ਦਾ ਮੈਂ,
ਮੇਰਾ ਤੁਹਾਡੇ ਨਾਲ ਭਜਨ ਹੋਇਆ। ਤੁਸੀਂ ਕਹਿੰਦੇ ਸੰਤ, ਕਿਹੜੇ ਸੰਤ ਆ ਇੱਥੇ?
ਪਰ ਉਹ ਤੇ ਤੁਸੀਂ ਪਤਾ ਕੀ ਗੱਲ, ਕਬਰ ਬਣੀ ਬਾਹਰ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ, ਤੁਸੀਂ ਕੀਤਾ ਕਬਰ ਕਬਰ ਦੇ ਉੱਤੇ ਤੁਸੀਂ ਪ੍ਰਕਾਸ਼ ਕੀਤਾ, ਤੁਹਾਨੂੰ ਸ਼ਰਮੀ ਬੇਸ਼ਰਮੀ ਦੀ ਹੱਦ ਹੀ ਆ।
ਮੇਰੀ ਗੱਲ ਸੁਣਦਾ ਜਾਂ ਅਸੀਂ ਨਹੀਂ ਗੱਲ ਸੋਚਦੇ, ਅਸੀਂ ਤੇ ਜੋ ਸਾਨੂੰ ਸਮਝ ਲੱਗੀ ਉਹ ਕੀਤਾ, ਬਾਕੀ ਅਸੀਂ
ਕਾਹਦੇ ਸਮਝ ਤੁਸੀਂ ਲੱਗੀ? ਤੂੰ ਅਜੇ ਬੋਲੀ ਜਾਣਾ ਯਾਰ।
ਮੈਂ ਮਾਫੀ ਤੁਹਾਡੇ ਕੋਲ ਮੰਗਦਾ ਹਾਂ, ਪਰ ਗੁਰੂ ਜੀ ਆਖਰ ਪਤਾ ਗੱਲ ਕੀ ਚੁੱਕਿਆ ਮੈਂ ਤੇ ਚੁੱਕਿਆ ਚਲੋ
ਕਿਹੜੀ ਮਾਫੀ ਤੂੰ ਮੰਗਣਾ? ਅਜੇ ਬੋਲੀ ਜਾਣਾ ਤੂੰ। ਚੁੱਪ ਕਰ, ਚੁੱਪ ਕਰ। ਜੇ ਕਿਸੇ ਨੂੰ ਪਤਾ ਲੱਗ ਗਿਆ, ਸਾਰੇ ਵੀਰਾਂ ਘੱਤ ਕੇ ਸਾਰੇ ਪੰਥ ਨੇ ਆ ਜਾਣਾ ਤੇ ਤੁਹਾਡਾ ਬਹਿਣਾ ਬੇੜਾ ਬਹਿ ਜਾਣਾ। ਇੰਨੀ ਵੱਡੀ ਵਧੀਆ ਸੰਪਰਦਾ ਜਿਹਦੇ ਤੁਸੀਂ ਸੇਵਾਦਾਰ ਹੋ।
ਬਾਕੀ ਜਿੱਦਾਂ ਤੱਕ ਹੋਊਗਾ ਅਸੀਂ ਉੱਦਾਂ ਚੱਲਾਂਗੇ, ਕੋਈ ਗੱਲ ਨਹੀਂ, ਜੋ ਤੁਸੀਂ ਕਹੋਗੇ ਉੱਦਾਂ।
ਪਰਚਾ ਹੋਊਗਾ, ਚੱਲਣਾ ਕੀ ਆ
ਚਲੋ ਉਹ ਤੁਹਾਡੀ ਮਰਜ਼ੀ ਆ, ਅਸੀਂ ਨਹੀਂ ਕੁਛ ਕਹਿੰਦੇ।
ਪਰਚਾ।